ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ 3:30 ਹੋ ਗਏ, ਹੁਣ ਵਲੌਗ ਸ਼ੁਰੂ ਕਰਿਆ। ਦੇਖੋ ਸਿਰੇ ਚੜ੍ਹ ਗਿਆ ਜਾਂ ਨਾ ਚੜ੍ਹ ਗਿਆ, ਇਹ ਪਤਾ ਲੱਗੂ ਸਿਰੇ ਚੜ੍ਹਨ ਤੋਂ, ਹਨਾ। ਬਹੁਤ ਟਾਈਮ ਲੱਗਦਾ, ਬਹੁਤ ਮਿਹਨਤ ਆਉਂਦੀ ਹੈ। ਧੁੱਪ, ਤਿੱਖੀ ਤਿੱਖੀ ਧੁੱਪ ਆ, ਦੇਖੋ, ਝਾਕਿਆ ਨਹੀਂ ਜਾਂਦਾ ਧੁੱਪ ਕੰਨੀ। ਕੱਖਾਂ ਦਾ ਟਾਈਮ ਆ, ਕੱਖ ਪੈ ਰਹੇ ਨੇ, 3:30 ਹੋ ਗਏ। ਮੈਂ ਟੋਆ ਸੰਭਰ ਦਾਣੀ ਆ, ਫੇਰ ਖੰਡਿਆ ਦਾਣੀ ਆ, ਮੈਂ ਟੋਆ ਸੰਭਰ ਦਾਣੀ ਆ, ਫੇਰ ਖੰਡਿਆ ਦਾਣੀ ਆ। ਅੱਜ ਸਾਡੀ ਕੋਈ ਦਾਲ ਸਬਜ਼ੀ ਹਜੇ ਕੋਈ ਤਿਆਰੀ ਨਹੀਂ ਹੋਣਾ ਸੀ, ਪਤਾ ਨਹੀਂ ਕੀ ਗੱਲ, 2-3 ਦਿਨ ਹੋ ਗਏ ਢੀਠ ਜੇ ਹੋ ਗਏ, ਢੀਠ ਜੇ। ਤੇ ਜਦੋਂ ਪਹਿਲਾਂ ਸਬਜ਼ੀ ਵਾਲਾ ਆਉਂਦਾ 10 ਵਜੇ, ਉਧਰੋਂ ਬਸ ਕੰਮ ਧੰਦੇ ਲੱਗੇ ਹੁੰਦੇ, ਲਾਲਚ ਹੋ ਜਾਂਦਾ ਕੰਮਾਂ ਦਾ, ਫੇਰ ਆਉਂਦਾ, ਫੇਰ ਜਦੋਂ ਅਸੀਂ ਪੈ ਜਾਂਦੇ ਆਂ ਕੰਮ ਕਰਕੇ, ਫਿਰ ਉੱਠਿਆ ਨਹੀਂ ਜਾਂਦਾ। ਬੀਬੀ ਲਸਣ ਗੰਢਾ ਛਿੱਲਦੀ ਹੈਗੀ। ਤੇ ਅੱਜ ਮੂੰਗੀ ਧਰਾਂਗੇ, ਹਰੀ ਮੂੰਗੀ ਧਰ ਲਈਏ।
ਧਰ ਲਓ ਜਿਹੜਾ ਕੁਛ ਧਰਨਾ।
ਕਿ ਲਿਆ ਦੋਗੇ ਢੱਡਰੀਆਂ ਤੋਂ?
ਹਰੀ ਧਰ ਲਓ, ਲਾਲ ਧਰ ਲਓ, ਖੱਟੀ ਧਰ ਲਓ।
ਨੱਕ ਢੱਡਰੀਆਂ ਤੋਂ ਲਿਆ ਦੋਗੇ? ਕਿਉਂ? ਹੁਣ ਕੀ ਖਾਣ, ਕੱਖ ਪਾ ਕੇ ਲਿਆ ਦਿਓ। ਨਾ ਉਹ ਵੱਟਾਂ ਜਿਹੀਆਂ ਪਾ ਦਿਓ ਜਦ ਮਵਾਉਣੀ ਆਂਗੀ।
ਮੈਨੂੰ ਐਸਾ ਤੜਕੇ ਵੀ ਕਾਇਦਾ ਦਾਲ ਆਏ ਲਾਂਗੇ ਬਾਤ ਮੁੱਢੀ।
ਉਹ ਬਸ ਉੱਠਣ ਦੀ ਘੋਲ ਹੋ ਗਈ।
ਅੱਛਾ, ਆਪ ਉੱਠਿਆ ਨਹੀਂ, ਮੈਨੂੰ ਕਹਿੰਦਾ ਢੱਡਰੀ ਵਗ ਜਾ, ਗੱਲਾਂ ਦੇਖ ਲਾ। ਆਪ ਬਾਲ ਮੂੰਹ ਤੇ ਨਿਗਾਹ ਤੇ।
ਉੱਠ ਕੇ ਉੱਠਣ ਦੀ ਘੋਲ ਹੋ ਗਈ ਆ। ਦਾਣਾ ਵੀ ਲਿਆਉਣ ਵਾਲਾ ਹੋਊ। ਦੇਖੋ, ਭੈਣਾਂ ਕਮੈਂਟ ਕਰਦੀਆਂ ਸੀ ਹਨਾ, ਤੁਹਾਡਾ ਕੱਟਾ ਕਿੱਥੇ ਆ? ਸਾਡਾ ਕੱਟਾ ਅਸੀਂ ਵੇਚਤਾ ਭੈਣੋ। ਭੈਣਾਂ ਦੇਖ ਇੰਨੀ ਗੌਰ ਨਾਲ ਵੀਡੀਓ ਦੇਖ ਰਹੀਆਂ ਨੇ, ਆਪਣਾ ਕੱਟਾ ਘੱਟ ਦਿਖਦਾ ਸੀ। ਭੈਣਾਂ ਨੇ ਕਮੈਂਟ ਕੀਤਾ, ਕਹਿੰਦੀ ਭੈਣੇ ਕੱਟਾ ਨਹੀਂ ਦਿਸਦਾ, ਕਿੱਧਰ ਭੱਗ ਗਿਆ? ਭੈਣੇ ਕੱਟਾ ਵੇਚਤਾ ਵਿਚਾਰਾ। ਕਿੰਨੇ ਦਾ ਵੇਚਿਆ ਤੇ? 11,500 ਦਾ ਨਾ? 11,500 ਦਾ ਵੇਚਤਾ ਆਪਾਂ ਨੇ ਕੱਟਾ। ਗੋਹਾ ਦੇਖ ਕੇ ਮੈਂ ਵੱਢ ਤਾ ਕਰਕੇ ਫੌੜੇ ਨਾਲ ਇਕੱਠਾ ਕਰਨਾ, ਨਹੀਂ ਜਮੀ ਕਚੁੰਬਰ ਕੱਢ ਦੂ ਆ ਫੋਸ ਦਾ ਕੱਟੀ ਜੀ। ਕੱਟਾ ਭੈਣੇ ਅਸੀਂ ਵੇਚਤਾ। ਭੈਣਾਂ ਇੰਨੀ ਗੌਰ ਨਾਲ ਵੀਡੀਓ ਦੇਖਦੀਆਂ ਨੇ, ਧੰਨਵਾਦ ਤੁਹਾਡਾ। ਜਿਹੜੀ ਮਾੜੀ ਮਾੜੀ ਗੱਲ ਸਾਥੋਂ ਪੁੱਛਦੇ ਹੋ ਵੀ ਫਲਾਨੀ ਚੀਜ਼ ਦਿਸਦੀ ਨਹੀਂ ਤੁਹਾਡੀ, ਹਨਾ। ਚਾਹੇ ਚੱਪਲਾਂ ਵੱਧ ਟੁੱਟਦੀਆਂ ਨੇ ਤੁਹਾਡੇ, ਚੱਪਲਾਂ ਮੇਰੇ ਤਾਂ ਨਹੀਂ ਵੱਧ ਟੁੱਟਦੀਆਂ ਹੈਗੀਆਂ। ਜਦੋਂ ਅਸੀਂ ਇੱਕ ਇੱਕ ਜੋੜਾ, ਹੁਣ ਸਾਰਾ ਸਿਆਲ ਲੰਘ ਗਿਆ ਸੀਗਾ, ਹੁਣ ਅਸੀਂ ਲਿਆਂਦੇ ਨੇ।
ਤੀਜੇ ਦਿਨ ਤਾਂ ਮੈਂ ਲਿਆਉਣਾ।
ਪਰ ਇੱਕ ਪਰਿਵਾਰ ਚ ਸਾਰਿਆਂ ਦੇ ਕਿਸੇ ਨਾ ਕਿਸੇ ਨਾਲ ਟੁੱਟੀ ਰਹਿੰਦੀ ਹੈਗੀ।
ਮੇਰੇ ਤਾਂ ਆਹੋ ਹੀ ਨੇ।
ਤੁਸੀਂ
ਟੁੱਟੀਆਂ ਨਹੀਂ, ਚੱਕੀਆਂ ਜਾਂਦੀਆਂ ਨੇ।
ਤੁਸੀਂ ਤਾਂ ਭੋਗਾਂ ਤੇ।
ਚੱਕ ਭਵਾ ਲਵੇ ਕੋਈ, ਟੁੱਟਦੇ ਰੜਦੇ ਨਹੀਂ।
ਮੱਲਾ ਸਿਆਲ ਸਿਆਲ ਚ ਕਾਏ ਜੋੜੇ ਖੋ ਤੇ ਹੋਣਗੇ?
ਇੱਕ ਵੀ ਨਹੀਂ, ਆਹ ਪਹਿਲੇ ਹੀ ਹੈ। ਉੱਥੇ ਫਤਿਹਗੜ੍ਹ ਸਾਹਿਬ ਹੋਇਆ ਗਿਆ ਸੀ ਇੱਕ।
ਹਾਂ, ਉਦੋਂ ਪਹਿਲਾਂ ਕਿੰਨੇ ਤੀ? ਉਦੋਂ ਪਹਿਲਾਂ ਬਹੁਤ ਖੋਏ ਗਏ ਨੇ।
ਹਾਂ, ਐਤਕੀ ਤਾਂ ਕਿਸੇ ਚੱਕੇ ਨਹੀਂ।
ਐਤਕੀ ਤਾਂ ਸਿਆਲ ਤਾਂ ਬਚਤ ਰਹਿ ਗਈ, ਪਹਿਲਾਂ ਤਾਂ ਬਹੁਤ ਖੋਏ ਗਏ।
ਫਤਿਹਗੜ੍ਹ ਸਾਹਿਬ ਤੋਂ ਲਿਆ ਸੀ ਮੈਂ।
ਹਾਂ, ਸਰਦਾਰ ਜੀ ਦੇ ਚੱਪਲਾਂ ਖੋਈਆਂ ਜਾਂਦੀਆਂ ਨੇ, ਪਰ ਸਾਡੇ ਖੋਈਆਂ ਨਹੀਂ ਜਾਂਦੀਆਂ।
ਹੈਗੀਆਂ ਮੇਰੀਆਂ।
ਹੈਂ?
ਟੁੱਟਦੀ ਤਾਂ ਇੱਕ ਵੀ ਨਹੀਂ।
ਹਾਂ ਬੀਬੀ, ਫਿਰ ਹੁਣ ਮੈਂ ਗੋਹੇ 'ਚ ਰਹਿਣੀ ਆ, ਗਾਰੇ 'ਚ।
ਟੁੱਟਦਾ ਤੇ ਦੇਖਿਆ ਤੁਸੀਂ?
ਗਾਰੇ ਗੋਹੇ 'ਚ 6 ਮਹੀਨੇ ਤਾਂ ਮੇਰੇ ਵੀ ਕੱਢ ਜਾਂਦੀਆਂ ਨੇ ਜਮਾ ਕੱਸ ਕੱਸ ਕੇ।
ਚੌਥੇ ਦਿਨ ਤਾਂ ਮੈਂ ਲਿਆਉਣਾ। ਚੂਕੀ।
ਉਹ ਮਾਰੀ ਜਾਂਦਾ ਗੱਪ। ਤਾਂ ਆਹ ਦੇਖੋ, ਦੇਖੋ, ਗੂਠੇ ਨਿਕਲਣ ਵਾਲੇ ਹੋਏ ਪਏ ਨੇ, ਆਹ ਦੇਖੋ। ਲੋ ਜੀ, ਹੁਣ ਗੱਡੀ ਦੇ ਕਈ ਦਿਨ ਹੋ ਗਏ, ਨਾ ਕਵਰ ਪਾਇਆ, ਨਾ ਕੁਛ ਹੋਰ ਪਾਇਆ। ਪਹਿਲਾਂ ਤਾਂ ਚੌ ਸੀ, ਹੁਣ ਅੱਜ ਕਈ ਦਿਨਾਂ ਬਾਅਦ ਕਵਰ ਪਾਇਆ ਵਿਚਾਰੀ ਤੇ।
ਉਹ ਫਿਰ ਅੰਦਰ ਖੜੀ ਆ, ਉਹ ਮੈਂ ਕਿਹਾ ਪਾ ਦਾਂਗੇ, ਪਾ ਦਾਂਗੇ। ਕੱਲ ਉੱਧਰ ਵਗ ਗਏ ਆਪਾਂ, ਸਾਰਾ ਕੁਝ ਸੁੱਟ ਲਿਆ।
ਕਈ ਦਿਨ ਹੋ
ਬੀਬੀ ਦੇ ਕੰਮ ਫਿਰਦਾ ਸਾਰਾ ਦਿਨ ਤੜਕੇ ਦਾ।
ਨਾ।
ਬੀਬੀ, ਤੇਰੇ ਕੰਮ ਕੀ ਫਿਰਦਾ ਦੱਸੀ?
ਊਂ ਹੀ ਮਾਰੀ ਜਾਂਦਾ, ਆਪਦੇ ਫਿਰਦਾ, ਮੇਰੇ ਕੀ ਕਰਨਾ।
ਪਹਿਲਾਂ ਉੱਧਰ ਗਿਆ ਤੜਕੇ।
ਬੀਬੀ ਨੇ ਵੀ ਕਾਂਟਾ ਕਰਵਾਇਆ ਤੇਥੋਂ, ਹੈਂ?
ਬੀਬੀ ਤੋਂ ਆਪਾਂ ਉਹ ਲਵਾਂਗੇ ਫਿਰ, ਹਨਾ?
ਪਾਰਟੀ।
ਹਾਂ, ਪਾਰਟੀ ਲਵਾਂਗੇ।
ਪਾਰਟੀ ਕੀ, 15।
ਬੀਬੀ ਦੇ ਅੱਜ ਪਿਲਸਣ ਦੇ ਫਾਰਮ ਭਰ ਕੇ ਨੀ ਸਰਦਾਰ ਜੀ ਲਵਾ ਕੇ ਆਏ ਨੇ। ਦੇਖੋ ਜੇ ਲੱਗੀ, ਸਾਰੀਆਂ ਬੁੜੀਆਂ ਦੀ ਪਿਲਸਣ ਲੱਗੀ ਤੀ, ਇਹ ਕਹਿੰਦੀ ਬੂ ਮੇਰੀ ਨਹੀਂ ਲੱਗਦੀ, ਮੇਰੀ ਨੀ ਲੱਗਦੀ। ਅੱਜ ਫਾਰਮ ਭਰ ਤੇ ਦੇਖੋ, ਆਪਾਂ ਬੀਬੀ ਤੋਂ ਪਾਰਟੀ ਲਵਾਂਗੇ। ਬੀਬੀ, ਕੀ ਖਵਾਏਂਗੀ?
ਤੁਹਾਨੂੰ ਪੈਸੇ ਹੀ ਫੜਾ ਦੂੰ, ਭਾਵੇਂ ਰੱਜਿਓ ਭਾਵੇਂ ਭੁੱਖੇ ਰਹੋ।
ਨਾ, ਉਹ ਤੈਨੂੰ ਮਿਲਦੇ ਨਹੀਂ ਤੇ ਵਰਤਣ ਨੂੰ?
ਨਾ, ਕਿਉਂ, ਮਿਲਦੇ ਤਾਂ ਹਰੇਕ ਨੂੰ ਹੀ ਨੇ, ਜਿਹੜੇ ਲੱਗੇ ਉਹਨਾਂ ਨੂੰ ਕੀ ਮਿਲਦੇ ਨਹੀਂ?
ਹੈਂ?
ਭਾਪੇ ਨੂੰ ਵੀ ਕਿਹਾ ਸੀ ਫੜਾ ਦੇ, ਲਵਾ ਦੇਣਾ।
ਉਹ ਤਾਂ ਉਹਦਾ
ਇਹਨੂੰ ਆਇਆ ਵੀ ਤਾਂ ਉਹੀ।
ਆਏ ਤਾਂ ਪਾਪਾ ਤੋਂ ਹੀ ਕਰੀ ਜਾਂਦਾ, ਪਾਪੇ ਨੂੰ ਹੀ ਆ ਵੀ ਚੱਲ ਮੈਂ ਕਾਹਤੋਂ ਲਵਾਵਾਂ, ਮੇਰੇ ਨਾਂ ਜ਼ਮੀਨ ਆ, ਉਹਨੂੰ ਆਏਂ ਆ।
ਜੋ ਮੁਫਤ ਦਾ ਹੀ ਆਊ ਤਾਂ 2500 ਰੁਪਏ ਲੱਗ।
ਜਦੋਂ 50-50 ਸਾਲਾਂ ਦੇ ਲਈ ਜਾਂਦੇ ਨੇ, ਹੁਣ ਤਾਂ ਤੁਸੀਂ 70 ਸਾਲ ਦੇ ਹੋ ਗਏ ਹਨਾ, ਪੈਨਸ਼ਨ ਦੇ ਉਹ ਕਰਨਾਗਾ। ਤੇ ਹੁਣ ਤਾਂ ਛੋਟੀ ਛੋਟੀ ਉਮਰ ਚ ਲਈ ਜਾਂਦੇ ਨੇ। ਜੇ ਆ ਗਏ ਪੰਜ ਬੀਬੀ ਤੋਂ ਪਾਰਟੀ ਲਵਾਂਗੇ, ਠੀਕ ਆ?
ਪੈਨਸ਼ਨ ਦਾ ਗਾਰੰਟੀ ਹੈ ਮੇਰੀ, ਪੈਨਸ਼ਨ ਦਾ ਆਊਗੀ।
ਹੈਂ?
ਇੱਕ ਮਹੀਨਾ ਪਹਿਲਾਂ ਜਿਹੜੀ ਹੋਰ ਲਵਾ ਕੇ ਆਏ ਸੀ, ਉਹਦੀ ਪੈ ਗਈ।
ਅੱਛਾ। ਬੀਬੀ, ਮੈਨੂੰ ਸੂਤੀ ਚੁੰਨੀ ਲਿਆ ਦੀ। ਸੱਸ ਨੂੰ ਆ ਚੁੰਨੀਆਂ ਦੇ ਢੇਰ ਲਾ ਲਿਆ ਕਰਾਂਗੇ ਜਦੋਂ ਪੈਨਸ਼ਨ ਆਇਆ ਕਰੂ। ਲੋ ਜੀ, ਉੱਧਰ ਤਾਂ ਮੇਰਾ ਤੜਕਾ ਭੁੱਜੀ ਜਾਂਦਾ ਆ ਨਾ, ਪਾਣੀ ਉਹ ਹੋ ਗਿਆ। ਪਾਈਪ, ਮੋਟਰ ਅੱਜ ਛੱਡੀ ਹੋਈ ਆ ਪਾਈਪ ਆਪਣੀ ਬਾੜੀ 'ਚ। ਇੱਧਰ ਮੈਂ ਬੰਨ੍ਹ ਲਾਇਆ ਸੀਗਾ, ਪਾਣੀ ਉੱਪਰ ਹੀ ਸਪਲਾਈ ਹੋ ਗਿਆ।
ਹੁਣ ਹੱਥ ਨਾਲ ਹੀ ਚੱਕਿਆ ਕੰਮ, ਹੱਥ ਨਾਲ ਹੀ ਨੱਕਾ ਲਾਇਆ। ਇਹ ਚੱਕ ਕੇ ਉਹ ਦੂਜੀ ਖਾਲੀ 'ਚ ਧਰਦੀ ਪਾਈਪ, ਅਹੀਂ ਰਮ ਜੂਗੀ ਬਾੜੀ। ਹਾਏ, ਟੂਟੀ ਤੇ ਹੱਥ ਧੋਣ। ਆਲੂ ਉਬਲ ਗਏ ਨੇ, ਕੱਟੀਆਂ ਪਾਣੀ ਨੂੰ ਵੀ ਝਾਕੀ ਜਾਂਦੀਆਂ ਨੇ, ਤੜਕੇ ਤਾਂ ਪੀਂਦੀਆਂ ਨੇ, ਥੋੜਾ ਥੋੜਾ ਪੀਂਦੀਆਂ ਨੇ।
ਭੰਨਾਂ ਕਿ ਚੀਰਾਂ ਇਹਨਾਂ ਨੂੰ?
ਭੰਨ ਈ ਦੇ। ਕਰਦਾ ਪਈ।
ਨਾ, ਫਿਰ ਕਰਦ ਨਾਲ ਘੁਲਦੇ ਨਹੀਂ।
ਹਾਂ, ਤੇ ਮੈਂ ਤਾਂ ਕਰਦ ਨਾਲ ਬਰੀਕ ਫਾੜੀ, ਗਰਮ ਨੇ ਵਿੱਚੋਂ ਹਨਾ।
ਕਰਦੇ ਕਰਦ ਨਾਲ।
ਹੋਰ ਕਰਦ ਨਾਲ ਕਰਦੇ, ਹੱਥ ਮਚਾਈ ਜਾਨੀ। ਲੋ ਜੀ, ਬੀਬੀ ਆਲੂ ਛਿੱਲਦੀ ਐ, ਮੈਂ ਹੱਥ ਧੋ ਲਾਂ ਟੂਟੀ ਤੇ। ਤੇ ਆਪਣਾ ਧਰਿਆ ਹੈਗਾ ਮਸਾਲਾ, ਪੂਰੀ ਦਾ ਅਦਰਕ, ਲਸਣ, ਪਿਆਜ਼। ਲੋ ਜੀ, ਮਸਾਲਾ ਲਾ ਭੁੰਨ ਦਿੱਤਾ ਆਪਾਂ ਨੇ, ਲੂਣ ਮਿਰਚ ਪਾ ਕੇ। ਲੈ ਪਾ ਦੇਣੀ, ਰਿੱਝੀ ਜਾਂਦਾ ਮਸਾਲਾ ਤਾਂ। ਸਬਜ਼ੀ ਦਾ ਨਾਂ ਹੀ ਵੱਡਾ ਹੁੰਦਾ, ਸਬਜ਼ੀ ਧਰਨੇ, ਸਬਜ਼ੀ ਧਰਨੇ ਆ, ਧਰ ਬਿੰਦ ਚ ਦਿੰਨੇ ਆਗੇ। ਅੱਜ ਫਿਰ ਉਬਲਵੇਂ ਆਲੂ ਧਰ ਲਏ। ਜੋ ਉਬਲਵੇਂ ਆਲੂ ਅੱਧ ਪੱਕੇ ਹੋ ਗਏ, ਉਹ ਸਬਜ਼ੀ ਵਾਲੇ ਨੂੰ ਵੀ ਹੋਕਾ ਲਾ ਦਿੱਤਾ। ਚਲੋ, ਰੋਜ਼ ਸਬਜ਼ੀਆਂ ਕਿਹੜਾ ਲੈਣ ਦੀਆਂ ਨੇਗੀਆਂ ਹੁਣ। ਤੇ ਆਲੂ ਉਬਾਲ ਕੇ ਇਸ ਤਰ੍ਹਾਂ ਪਾ ਦੇਵਾਂਗੇ। ਹੁਣ ਪੱਕ ਜੂਗੀ ਆਪਣੀ ਸਬਜ਼ੀ। ਹੁਣ ਨਾ ਗੌਰ ਨਾਲ ਕੋਲੇ ਖੜ ਕੇ ਰਮਾਉਣੇ ਆਂਗੇ ਬਾੜੀ। ਜਿਹੜੇ ਪਹਿਲਾਂ ਵਾਲੇ ਮਿਰਚਾਂ ਦੇ ਬੂਟੇ ਤੇ ਉਹ ਥੋੜੇ ਥੋੜੇ ਨਾ ਫਲ ਚੱਕਦੇ ਆਉਂਦੇ ਨੇ। ਫਿਰ ਤਾਂ ਐ ਹੋ ਜਾਣਾ, ਡੰਗਾ ਜਿਹਾ ਲੈ ਜਾਣਾ ਘਰੇ ਹਨਾ। ਮਿਰਚਾਂ 'ਚ, ਗੰਢੇ 'ਚ, ਆਲੂਆਂ 'ਚ ਹਰੀਆਂ ਮਿਰਚਾਂ, ਗਲਾਸ ਦੁੱਧ ਦਾ, ਮਲਾਈ ਮਲੂਈ ਪੈ ਜਾਂਦੀ ਹੈ। ਤੁਹਾਨੂੰ ਪਤਾ ਹੀ ਹੈ ਜੀ ਹਨਾ, ਸਬਜ਼ੀਆਂ ਹੁਣ ਹਰ ਇੱਕ ਕੇਰਾਂ ਤਾਂ ਮਹਿੰਗੀਆਂ ਹੋਣਗੀਆਂ, ਤੋੜਾ ਪਊਗਾ ਬਹੁਤ ਜ਼ਿਆਦੇ, ਪਏ ਤਾਂ ਪਊਗਾ ਕਿ ਤੋੜਾ ਪੈ ਗਿਆ ਬਹੁਤ ਹੀ ਜ਼ਿਆਦੇ। ਆਪਣੇ ਵਾਲੀਆਂ ਪਾਰਾ ਵਾਲੀਆਂ ਬੇਲਾਂ ਦੋ ਫੁੱਟ ਆਈਆਂ ਸੀਗੀਆਂ ਕਰੇਲਿਆਂ ਦੀਆਂ, ਬਾੜ ਕਰੇਲਿਆਂ ਦੀਆਂ, ਉਹ ਨਾ ਹੋ ਗਿਆ, ਕੱਟੀ ਖੁੱਲ ਗਈ ਇੱਕ ਤਾਂ, ਕੱਟੀ ਚੜ ਗਈ ਬੇਲ ਤੇ, ਇੱਕ ਵਧੀਆ ਖੜੀ ਹੈਗੀ, ਵਧੀਆ ਲਗਰਾਂ ਕੱਢੀ ਖੜੀ ਹੈ ਇੱਕ ਤਾਂ ਵਧੀਆ ਸੁੱਟੇ। ਹੁਣ ਇਹ ਗੁੱਡਣੀਆਂ ਪਿਆ ਕਰਨਗੀਆਂ ਗਰਮੀਆਂ 'ਚ ਸਬਜ਼ੀਆਂ ਸੁਬਜ਼ੀਆਂ।
ਪਾਣੀ ਸਿੱਧਾ ਕਰਿਆ ਹੋਇਆ ਹੁਣ?
ਨਾ।
ਮੈਂ ਕਿਹਾ ਟੈਂਕੀ ਭਰ ਲਈ?
ਭਰ ਲਈ। ਹਾਂ।
ਹੁਣ ਪਾਣੀ ਇੱਧਰ ਕਿਵੇਂ ਆਉਂਦਾ?
ਪਾਣੀ ਇੱਧਰ ਟੈਂਕੀ ਚੋਂ ਆਉਂਦਾ। ਮੈਂ ਛੋਟੀ ਪਾਈਪ ਲਾਈ ਆ, ਵੱਡੀ ਨਹੀਂ ਲਾਈ, ਵੱਡੀ ਤਾਂ ਵੱਟਾਂ ਤੋੜ ਦਿੰਦੀ ਆ। ਰਮ ਤਾਂ ਉਹਦੇ ਨਾਲ ਬਿੰਦ ਚ ਜਾਂਦੀ ਆ, ਵੱਟਾਂ ਟੁੱਟ ਜਾਂਦੀਆਂ ਨੇ। ਲੋ ਜੀ, ਹੁਣ ਆਪਣੀ ਬਾੜੀ ਦੀਆਂ ਤਿੰਨ ਤੇ ਚਾਰ ਕਿਆਰੀਆਂ ਰਮਣ ਵਾਲੀਆਂ ਨੇਗੀਆਂ। ਸਲਾਬ ਤਾਂ ਇਹਨਾਂ ਨੂੰ ਹੌਲੀ ਹੌਲੀ ਆਪੇ ਆਥਣ ਨੂੰ ਚੜੂਗੀ, ਕਿਉਂ ਹਨਾ, ਪਾਣੀ ਦੇ ਕਿਆਰੀਆਂ ਭਰ ਜਾਂਦੀਆਂ, ਹੌਲੀ ਹੌਲੀ ਸਲਾਬ ਚੜ੍ਹਦੀ ਹੈਗੀ ਤਾਂ ਉੱਪਰ ਤੱਕ।
ਜਿੱਥੇ ਬੀ ਘੱਟ ਹਰੇ ਹੋਏ ਸੀਗੇ, ਪਤਾ ਨਹੀਂ ਤਾਂ ਡੂੰਘੇ ਵਗ ਗਏ। ਬੀ ਦਾ ਕੋਈ ਫਰਕ ਨਹੀਂ, ਜੇ ਤਾਂ ਬੀ ਮਾੜੇ ਹੁੰਦੇ ਫਿਰ ਤਾਂ ਕੋਈ ਵੀ ਨਾ ਬੀ ਹਰਾ ਹੁੰਦਾ। ਜਿੱਥੇ ਘੱਟ ਸਿੱਧੇ ਹੋਏ ਨੇ ਬੀ, ਉੱਥੇ ਆਪਾਂ ਨੇ ਹੋਰ ਬੀ ਲਾਏ ਨੇ, ਪਰਸੋਂ ਲਾਏ ਨੇ। 2-4 ਦਿਨਾਂ 'ਚ ਨਿਕਲਿਆ, ਊਂ ਵਧੀਆ ਹੋ ਗਈ। ਕਹਿੰਦੇ ਹੁੰਦੇ ਸਿੱਧੀ ਸਬਜ਼ੀ ਵਧੀਆ ਲੱਗਦੀ ਹੈ, ਫਲ ਵਧੀਆ ਦਿੰਦੀ ਹੈ ਸਿੱਧੀ ਸਬਜ਼ੀ। ਪਰ ਫੇਰ ਵੀ ਮੈਂ ਤਾਂ ਦੱਬ ਹੀ ਦਿੱਤੇ ਬੀ ਬੂ ਜੇ ਹੋਰ। ਲੋ ਜੀ, ਜਿਹੜਾ ਟਾਈਮ ਹੈ 6 ਵੱਜ ਗਏ ਨੇ, ਆਪਾਂ ਨੇ ਧਾਰਾਂ ਕੱਢ ਲਈਆਂ ਨੇਗੀਆਂ। ਦੁੱਧ ਤੱਤਾ ਧਰ ਦਿੱਤਾ ਹੈਗਾ, ਸਲੋ ਕਰਕੇ ਧਰ ਦਾਂਗੇ, ਕਿਉਂਕਿ ਮੱਝਾਂ ਨਿਮੇੜਦੇ ਨਿਮੇੜਦੇ ਇਧਰੋਂ ਦੁੱਧ ਨੂੰ ਉਬਾਲੀ ਆ ਜੂਗੀ। ਕੋਲੇ ਖੜਨ ਦਾ ਫਿਰ ਟਾਈਮ ਨਹੀਂ ਹੁੰਦਾ ਹਨਾ। ਦੁੱਧ ਵਾਲੀ ਬਾਲਟੀ ਵੀ ਧੋ ਦਾਂਗੇ ਆਪਾਂ ਹੁਣ। 6 ਵੱਜ ਗਏ, ਬੀਬੀ ਰੋਟੀ ਲੱਗ ਗਈ ਹੈ ਉਧਰ। ਤੇ ਮੱਝਾਂ ਨਾ ਨਿਮੇੜ ਕੇ ਫਿਰ ਮੈਂ ਜੋ ਨਹਾ ਕੇ ਜੋਤ ਲਾਉਂਗੀ ਅੱਜ। ਗਰਮੀ ਬਹੁਤ ਆ ਹੁਣ ਤਾਂ, ਅੱਜ ਫਿਰ ਵੀ ਨਹਾਉਣ ਦਾ ਵੀ ਟਾਲ। ਪਾਣੀ ਬਾਲਟੀ ਕੱਚੇ ਥਾਂ ਡੋਲ ਦਾਂਗੇ, ਕਿਉਂਕਿ ਰਾਤ ਨੂੰ ਜਦੋਂ ਹਵਾ ਆਉਂਦੀ ਰੇਤਾ ਰੂਤਾ ਨਹੀਂ ਉੱਡਦਾ। ਹੁਣ ਤਾਂ ਰੇਤਾ ਵਿਚਾਰਾ ਜੰਮਿਆ ਪਿਆ, ਮਿੱਟੀ ਹੈ। ਇਸ ਤਰ੍ਹਾਂ ਭਾਈ ਸ਼ਾਮ ਦੇ ਕੰਮ ਹੁੰਦੇ ਨੇ। ਹਾਂ, ਸੂਰਜ ਜਮਾ ਅੱਖਾਂ 'ਚ ਵੱਜਦਾ ਹੁਣ ਇਹ। ਹੁਣ ਗੋਹਾ ਸਿੱਟਣਾ ਹਜੇ। ਗੋਹਾ ਮੈਂ ਤਾਂ ਕਰਕੇ ਕਵੇਲੇ ਸਿੱਟਦੀ ਹਾਂ ਆਥਣ ਵੇਲੇ, ਕਿਉਂਕਿ ਫਿਰ ਤੜਕੇ ਥੋੜਾ ਹੁੰਦਾ ਗਾ। ਜੇ ਮੈਂ ਸਵੇਰੇ ਸਿੱਟਦਾ ਤਾਂ ਚੋ ਕੇ ਸਿੱਟਦੀ ਹੁੰਦੀ ਗੋਹਾ। ਤਾਂ ਚੋ ਕੇ ਸਿੱਟਦੀ ਹੁੰਦੀ ਹਾਂ ਗੋਹਾ। ਜੇ ਮੈਂ ਸੁਨੇਹਾ ਸਿੱਟਦਾ ਨਹੀਂ, ਫਿਰ ਤੜਕੇ ਵੇਲੇ ਬਾਹਲਾ ਹੋ ਜਾਂਦਾ। ਪਰ ਭਾੜਾ ਖਾ ਲਿਆ ਇਹਨਾਂ ਨੇ ਆਪਦਾ ਦਾਣਾ ਪਾਣਾ। ਬਸ ਬਸ, ਬੜਾ ਬਣਦਾ। ਇੱਧਰ ਆ ਜਾ, ਹੁਣ ਰੱਜੀ ਹੋਈ ਆ ਪਾਣੀ। ਹੁਣ ਦਾਣੇ ਦੀ ਗੋਰ ਚ ਲੱਗ ਜਾਣੀ ਲੇਟੀ ਇੱਥੇ ਜਾ ਕੇ। ਹਾਏ। ਪੱਕ ਗੁਰਮਨ। ਪੱਕ ਦੇ ਕਰਾਂ ਨੂੰ।
ਚੱਲ।
ਹੋਰ ਬੱਚੇ ਨੂੰ ਕੀ ਪਤਾ ਚੱਲਦਾ। ਆ ਚੱਕ ਲੈ ਟੋਮਾ ਟੈਂਪਰ ਜਾ ਪਿਆ ਚ ਖੁਰਲੀ।
ਚੱਲ।
ਖੁਰਲੀ ਚ ਚੱਕ ਲੈ ਛੋਟੀ ਪੁੱਤ। ਪਤਾਈ ਪਈਆਂ ਪਸ਼ੂਆਂ ਜਾਂਦੀਆਂ।
ਓਹੋ, ਗਰਮੀ ਨੇ ਆਉਣਾ, ਪਤਾ ਨਹੀਂ ਕੀ ਕੁਛ ਬਣਨਾ ਮੱਝਾਂ ਨਾਲ, ਸੋਟ ਹੋਈ ਆ। ਆ ਜਾ। ਆ ਜਾ, ਆ ਜਾ। ਆਈ ਸਹੂਲਤ ਕਿਸੇ ਦੇ ਪਸ਼ੂ ਨਹੀਂ ਹੋਈ, ਕੱਲੀ ਕੱਲੀ ਮੱਝ ਤੇ ਪੱਖਾ ਲੱਗਿਆ ਹੋਇਆ, ਤਾਂ ਨਹੀਂ ਕਿਸੇ ਨੂੰ। ਨਾ ਅੱਠ ਨੌ ਪਸ਼ੂ, ਅੱਠ ਨੌ ਪੱਖੇ ਨੇ। ਸੱਤ ਪਸ਼ੂ ਹੀ ਰਹਿ ਗਏ ਹੁਣ ਤਾਂ। ਪੱਖੇ ਨੌ ਨੇਗੇ, ਇੱਕੋ ਖੋਲਿਆ ਪਿਆ ਹਜੇ, ਉਹ ਲੋਟ ਨਹੀਂ ਹੋਇਆ, ਉਹ ਲਾਉਣਾ ਹੈਗਾ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ ਤੇ ਟਾਈਮ ਆ ਜਿਹੜਾ 7 ਵੱਜ ਗਏ ਨੇ ਤੇ ਕੰਮ ਕਰਕੇ ਆਪਾਂ ਨਹਾ ਧੋ ਲਏ ਤੇ ਹੁਣ ਨਹਾ ਧੋ ਕੇ ਖਾਂਦੇ ਆਪਾਂ ਰੋਟੀ ਤੇ ਜੋਤ ਧੂਪ ਕਰ ਦਿੱਤੀ ਹੈਗੀ ਤੇ ਰੋਟੀ ਖਾ ਕੇ ਫਿਰ ਆਪਾਂ ਭਾਂਡੇ ਮਾਂਜ ਕੇ ਫਿਰ ਪਵਾਂਗੇ। ਸਰਦਾਰ ਜੀ ਹੁਣ ਆਏ ਨੇਗੇ, ਆ ਕੇ ਦੁੱਧ ਪਾਉਣਗੇ। ਕੱਖ ਪਾਈ ਜਾਂਦੇ ਨੇ ਮੱਝਾਂ ਤਾਂ ਮੈਂ ਪਰਾਂ ਬੰਨ੍ਹਦਾ ਨਹੀਂ ਹੁੰਦੀ ਹਾਂ, ਕਿਉਂਕਿ ਚਾਰ ਵਾਲਾ ਟੋਆ ਡੂੰਘਾ ਬਹੁਤ ਹੈਗਾ ਤੇ ਉਹਦੇ ਵਿੱਚ ਟੋਕਰੇ ਚੱਕੇ ਨਹੀਂ ਜਾਂਦੇ ਹੈ ਨਾ, ਕੱਲਿਆਂ ਤੋਂ ਭਾਰੀ ਆ ਚਾਰ। ਤੇ ਇਸ ਕਰਕੇ ਆਪਾਂ ਬਸ ਹੁਣ ਕੰਮ ਕਰ ਲੈਣੇ, ਰੋਟੀ ਖਾਣ ਵਾਲੇ ਰਹਿਣੇ ਬਸ, ਹੋਰ ਤਾਂ ਸਾਰਿਆਂ ਨੇ ਖਾ ਲਈ, ਮੈਂ ਤੇ ਸਰਦਾਰ ਜੀ ਵੀ ਰਹਿਣੇ ਆਗੇ। ਮੈਂ ਹੁਣ ਨਹਾ ਕੇ ਆਈ ਸੀ ਮੱਝਾਂ ਮੁੱਝਾਂ ਬੰਨ੍ਹ ਕੇ, ਕਿਉਂਕਿ ਹੁਣ ਸੁੱਖ ਨਾਲ ਕੰਮ ਵਧੂਗਾ ਹੀ ਹੈ ਨਾ ਖੇਤੀ ਦਾ, ਤੇ ਕਣਕ ਵੀ ਸੁੱਖ ਨਾਲ ਆਪਣੀ ਫਸਲ ਵੀ ਆਈ ਪਈ ਹੈ, ਤੇ ਫਸਲ ਦੇ ਨਾਲ ਨਾਲ ਮਗਰ ਮੱਕੀ ਬੀਜਾਂਗੇ, ਤੂੜੀ ਕਰਨ ਸਾਰ, ਮੱਕੀ ਬੀਜਣ ਸਾਰ, ਫਿਰ ਜੀਰੀ, ਗੇਤੀ, ਪਸੇਤੀ, ਚਾਰ, ਹੈ ਨਾ, ਹੁਣ ਤਾਂ ਸਾਰੀ ਗਰਮੀ ਜ਼ੋਰ ਦਾ ਕੰਮ ਰਹੂਗਾ। ਤੇ ਵਾਹਿਗੁਰੂ ਹੈ ਨਾ, ਕੰਮ ਭਾਗਾਂ ਵਾਲਿਆਂ ਨੂੰ ਹੁੰਦਾ ਜੀ। ਬਸ ਆਪਾਂ ਹੈ ਨਾ, ਕੰਮ ਬੰਦੇ ਦਾ ਕਰਮ ਹੁੰਦਾ, ਕੰਮ ਤੋਂ ਟਲਣਾ ਨਹੀਂ ਚਾਹੀਦਾ। ਤੇ ਆਪਾਂ ਕਰ ਦਿਆਂਗੇ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।